ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇੱਕ ਨਵੇਂ ਵਲੌਗ 'ਚ ਤੁਹਾਡਾ welcome ਕਰਦੇ ਹਾਂ ਆਪਾਂ। ਦੁਪਹਿਰ ਦੇ ਵੱਜ ਚੁੱਕੇ ਆ 12 ਤੇ ਆਪਾਂ ਕਰਨ ਲੱਗੇ ਹੋਏ ਲੰਚ ਤਿਆਰ। ਆਪਾਂ ਬਣਾਉਣ ਲੱਗੇ ਹਾਂ ਪਾਸਤਾ। ਪਾਣੀ ਰੱਖਤਾ ਗਰਮ ਹੋਣਾ। ਜਦੋਂ ਪਾਣੀ ਗਰਮ ਹੋ ਗਿਆ, ਫਿਰ ਪਾਸਤਾ ਪਾਉਣਾ ਵਿੱਚ, ਪਹਿਲਾਂ ਨਹੀਂ ਪਾਉਣਾ ਹੈਗਾ। ਫਿਰ ਟਾਈਮਿੰਗ ਸਹੀ ਨਹੀਂ ਬੈਠਦੀ, ਕਿੰਨਾ ਟਾਈਮ ਰੱਖਣਾ। ਤੇ ਆਹ ਵਾਲਾ ਪਾਸਤਾ ਤੇ ਆਹ ਸ਼ੈ ਪਾਉਣੀ ਵਿੱਚ ਇਹਦੇ ਆਪਾਂ ਨੇ, ਇਹ ਨਾਲ ਬਹੁਤ ਸਵਾਦ ਲੱਗਦਾ ਇਹ। ਇਹ ਤਕਰੀਬਨ ਸਾਰੀਆਂ ਮਾਰਕੀਟਾਂ 'ਚ ਮਿਲ ਜਾਂਦਾ, ਈਪਰ 'ਚ ਵੀ ਮਿਲ ਜਾਂਦਾ ਤੇ MD ਚੋਂ ਵੀ, ਲਿਡਲ ਚੋਂ ਵੀ ਮਿਲ ਜਾਂਦਾ। ਤੇ ਬਣਾਉਂਦੇ ਆ ਤੇ ਖਾਂਦੇ ਆ ਇਹ। ਤੇ ਬਾਕੀ ਦੀ ਅਪਡੇਟ ਦੇਣਾ ਤੁਹਾਨੂੰ ਬਾਅਦ ਚ।
ਆਹ ਹੈਗਾ ਦਹੀਂ ਆਪਣੇ ਕੋਲ, ਇਹਦੀ ਬਣਾਉਂਦੇ ਲੱਸੀ ਆਪਾਂ ਹੁਣ।
ਲੱਸੀ ਪੀਣ ਨੂੰ ਬਹੁਤ ਜ਼ਿਆਦਾ ਗਰਮੀ ਹੋ ਗਈ ਯਾਰ ਉਦਾਂ ਵੀ। ਗਰਮੀ ਦੇ ਵਿੱਚ ਲੱਸੀ ਪੀਵੇ, ਬਲੱਡ ਪੈਂਦਾ।
ਲੋ ਜੀ, ਪਾਸਤਾ ਬਣ ਕੇ ਰੈਡੀ ਆਪਣਾ, ਹੁਣ ਖਾਂਦੇ ਆ ਇਹਨੂੰ। ਨਾਲ ਹੈਗਾ ਜੂਸ ਸੰਤਰੇ ਦਾ। ਇਸ ਟਾਈਮ ਆਪਾਂ ਜਾ ਰਹੇ ਹਾਂ ਪਾਰਕ ਵੱਲ ਨੂੰ, ਮਾੜੀ ਮੋਟੀ ਮਖਾਂ ਐਕਸਰਸਾਈਜ਼ ਹੀ ਕਰ ਆਈਏ। ਕਾਫੀ ਦਿਨ ਹੋ ਗਏ ਤੇ ਭੱਜ ਨੱਠ ਹੋਇਆ ਨਹੀਂ ਹੈਗਾ, ਤੇ ਅੱਜ ਮੌਕਾ ਮਿਲਿਆ, ਅੱਜ ਮਿਲਿਆ ਟਾਈਮ ਥੋੜ੍ਹਾ ਜਿਹਾ, ਤੇ ਚੱਲਦੇ ਮਾੜੀ ਮੋਟੀ ਐਕਸਰਸਾਈਜ਼ ਕਰਦੇ ਆ ਤੇ ਨਾਲੇ ਮਾੜਾ ਮੋਟਾ ਪਾਰਕ 'ਚ ਘੁੰਮਦੇ ਆ। ਗਰਮੀ Italy 'ਚ ਵੀ ਹੁਣ ਪੂਰੀ ਐਨ ਜੋਰਾਂ ਸ਼ੋਰਾਂ ਤੇ ਪੈਣੀ ਸ਼ੁਰੂ ਹੋ ਗਈ ਹੈ। ਟੈਂਪਰੇਚਰ ਤਕਰੀਬਨ 32-33 ਡਿਗਰੀ ਹੋ ਗਿਆ। ਅੱਜ ਬੱਸ ਸਰਵਿਸ ਵੀ ਬੰਦ ਆ। ਇਹ ਹੈਗਾ ਉਰੇ ਦਾ ਬੱਸ ਸਟਾਪ ਆਪਣੇ ਪਿੰਡ ਦਾ। ਮੈਂ ਯਾਰ ਥੋੜ੍ਹਾ ਜਿਹਾ ਸਾਝਰੇ ਆ ਗਿਆ, ਥੋੜ੍ਹਾ ਹੋਰ ਲੇਟ ਆਉਣਾ ਤਾ, ਪਰ ਧੁੱਪ ਬਹੁਤ ਤੇਜ਼ ਹੈ। ਤਕਰੀਬਨ ਟਾਈਮ 4:30 ਦਾ ਹੋ ਗਿਆ, ਸ਼ਾਮ ਦੇ 4:30 ਵੱਜ ਗਏ ਆ। ਚਲੋ ਦੇਖਦੇ ਹਾਂ, ਕਰਦੇ ਹਾਂ ਹੌਲੀ ਹੌਲੀ। ਓਹੋ, ਆਹ ਜਿਹੜੇ ਇੱਧਰਲੀ ਸਾਈਡ ਘਰ ਬਣੇ ਹੋਏ ਆ, ਆਹ ਮੈਨੂੰ ਕਿੰਨਾ ਟਾਈਮ ਹੋ ਗਿਆ ਇੱਥੇ ਜਾਂ ਲੰਘਦੇ ਨੂੰ, ਮੈਂ ਕਦੇ ਕੋਈ ਬੰਦਾ ਨਹੀਂ ਦੇਖਿਆ ਇੱਥੇ ਫਿਰਦਾ ਬਾਹਰ। ਪਤਾ ਨਹੀਂ ਕਿੱਧਰ ਨੇ ਬੰਦੇ, ਕਿੱਧਰ ਨਹੀਂ। ਮੈਂ ਬਹੁਤ ਵਾਰ ਨੋਟਿਸ ਕੀਤੀ ਗੱਲ ਇਹ, ਕਦੇ ਹੋਇਆ ਕੋਈ ਦਰਵਾਜ਼ੇ ਮੂਹਰੇ ਖੜ੍ਹਾ ਮਿਲ ਗਿਆ, ਨਹੀਂ ਜ਼ਿਆਦਾਤਰ ਦਿਖਦੇ ਨਹੀਂ ਲੋਕ। ਸ਼ਾਨਦਾਰ ਗਲੀ ਆ ਬਹੁਤ। ਲੋ ਜੀ, ਇੱਧਰ ਅਫਰੀਕਾ ਵਾਲੇ ਲੱਗੇ ਹੋਏ ਫੁੱਟਬਾਲ ਖੇਲਣ। ਦੋ ਟੀਮਾਂ ਆਈਆਂ ਹੋਈਆਂ ਇਹ ਫੁੱਟਬਾਲ ਖੇਲਣ। ਸਾਡੇ ਇੱਥੇ ਜਿਹੜਾ ਬਣਿਆ ਵਾ ਨਾ ਸਪੋਰਟਸ ਵਾਲਾ ਓਰਾਟੋਰੀਓ, ਇਹ ਖੁੱਲ੍ਹਾ ਹੀ ਹੁੰਦਾ ਕਿ ਨਹੀਂ, ਕਈ ਪਿੰਡਾਂ 'ਚ ਬੰਦ ਹੁੰਦਾ। ਅਸੀਂ ਕਈ ਵਾਰ ਉਰੇ ਕ੍ਰਿਕਟ ਵੀ ਖੇਲ ਕੇ ਜਾਂਦੇ ਰਹੇ ਹਾਂ, ਪਰ ਹੁਣ ਕ੍ਰਿਕਟ ਬੰਦ ਕਰਤੀ ਇਹਨਾਂ ਨੇ, ਕਹਿੰਦੇ ਬਾਲ ਥੋੜ੍ਹੀ ਬਹੁਤ ਬਾਹਰ ਜਾਂਦੀ ਹੈ। ਬੰਦੇ ਛਾਏ ਪਏ ਆ।
ਸੱਟ ਲੱਗ ਗਈ ਬਈ ਮੁੰਡੇ ਦੇ। ਅੰਦਰ ਜਾ ਕੇ ਦੇਖ ਕੇ ਆਉਣੇ ਉਹਨਾਂ ਦੀ ਗੇਮ। ਵਧੀਆ ਖੇਡ ਰਹੇ ਆ। ਯਾਨੀ ਕਿ ਉਹਨਾਂ ਨੇ ਚਾਰ ਟੀਮਾਂ ਬਣਾਈਆਂ ਹੋਈਆਂ, ਜਿਹੜੀ ਟੀਮ ਹਾਰਦੀ ਉਹ ਬਾਹਰ, ਜਿਹੜੀ ਟੀਮ ਜਿੱਤਦੀ ਉਹ ਲਗਾਤਾਰ ਖੇਡੀ ਜਾਊਗੀ। ਐਦਾਂ ਬਣਾਇਆ ਉਹਨਾਂ ਨੇ ਪ੍ਰੋਗਰਾਮ। ਜਾ ਕੇ ਦੇਖਦੇ ਆ ਯਾਰ। ਸਾਰੇ ਪਲੇਅਰ ਸਾਈਕਲਾਂ ਪਰ ਆਏ ਵੇ ਆ ਲਗਭਗ। ਜਿਹੜੀ ਗਰਾਊਂਡ ਆ ਰੇਤੇ ਜਿਹੀ ਵਾਲੀ ਆ ਉਦਾਂ ਇਹ। ਜੇ ਬੰਦਾ ਡਿੱਗਦਾ ਰਗੜ ਬਹੁਤ ਬੁਰੀ ਵੱਜਦੀ ਆ। ਬਹੁਤ ਖੜਕ ਰਹੀ ਇਹਨਾਂ ਦੀ ਪੂਰੀ ਐਨ, ਅੜੋ ਤੜੀ ਚੱਲਦਾ ਕੰਮ ਪੂਰਾ। ਚਲੋ ਚਲੋ ਖੇਡੋ, ਚਲੋ ਕਰਾਓ ਸਰਵਿਸ। ਲੋ ਜੀ, ਵਾਲੀਬਾਲ ਚੱਲ ਰਹੀ ਹੈ ਹੁਣ ਰੇਤੇ ਵਾਲੀ। ਹੋ ਗਿਆ ਤਕਰੀਬਨ ਸਾਨੂੰ ਘੰਟਾ ਖੇਲਦਿਆਂ ਨੂੰ, ਪਸੀਨੋ ਪਸੀਨੇ ਹੋਏ ਪਏ ਆ। ਨੈੱਟ ਸਾਡਾ ਥੋੜਾ ਐਸਾ ਵੈਸਾ ਹੀ ਹੈ, ਪਾਟੇ ਜਿਹਾ ਹੀ ਹੈ। ਹੁਣ ਅਗਲੀ ਵਾਰ ਨਵਾਂ ਲਿਆਵਾਂਗੇ ਜੇ ਖੇਡੇ। ਜਾਸੀ ਸਰਵਿਸਮੈਨ। ਬਾਹਰ ਆ, ਬਾਹਰ ਆ, ਬਾਹਰ ਆ, ਬਾਹਰ। ਲੋ ਜੀ, ਵਾਲੀਬਾਲ ਖੇਲ ਖੇਲ ਕੇ ਥੱਕ ਗਏ। ਹੁਣ ਥੋੜੀ ਜਿਹੀ ਕਰੀਏ ਸਟੇ। ਤੇ ਇੱਧਰ ਹੈਗਾ ਜੱਸੀ ਤੇ ਇੱਧਰ ਹੈਗਾ ਬਾਈ ਕਮ ਲੱਖਾ, ਸੌਰੀ। ਵਾਲੀਬਾਲ ਖੇਲ ਕੇ ਹਜੇ ਥੋੜੇ ਜਿਹੇ ਬੰਦੇ ਦੀ ਕਸਰ ਰਹਿ ਗਈ ਸੀ। ਹੁਣ ਕਹਿੰਦੇ ਕ੍ਰਿਕਟ ਖੇਲਣੀ ਹੈ ਇੱਧਰ। ਅੱਜ ਪੂਰਾ ਮਾਹੌਲ ਪੰਜਾਬ ਵਾਲਾ ਬੰਨਿਆ ਪਿਆ। ਉਹ ਖੇਲਣੀ ਕ੍ਰਿਕਟ?
ਖੇਲੋ, ਖੇਲੋ, ਆ ਜਾਓ।
ਕ੍ਰਿਕਟ ਜਾਂ
ਆ ਜਾਓ ਓਏ।
ਐ ਬਾਉਂਡਰੀਆਂ ਲਾਤੀਆਂ ਪੂਰੀਆਂ। ਲੋ ਜੀ, ਇੱਧਰ ਹੈ ਮੁੰਡਾ ਬੱਬੂ, ਇਹ ਵੀ ਬਹੁਤ ਘੁੰਮਦਾ, ਘੁੰਮਣ ਫਿਰਨ ਦਾ ਸ਼ੌਕੀਨ ਆ ਪੂਰਾ। ਕਿੰਨੇ ਸਕੋਰ ਹੋ ਗਏ?
27।
27। ਠੀਕ ਹੈ ਫਿਰ ਤਾਂ।
ਖਿੱਚ ਕੇ ਛਿੱਕੇ ਹੀ ਲਾਉਣੇ ਬਸ।
ਖੜ ਜਾ ਯਾਰ, ਮੈਂ ਕੈਪਟਨ ਹੂੰ। ਯਸ਼।
ਲੈ। ਹਾਂ ਹਾਂ, ਜੱਸੀ ਕੈਪਟਨ ਪਿੱਛੇ ਖੜਾ ਇੱਧਰ।
ਗੁਰਨੂ, ਸਮਰ, ਤੂੰ ਖੜ ਜਾ।
ਕਹਿੰਦਾ ਛਾਲ ਮਾਰ, ਤੜਾਉਣਾ ਕੁਛ ਉਹਦਾ।
ਓਵਰ ਕਰਾ ਵਿਜੇ, ਉਹ ਤਾਂ ਨਾਮ ਕਹੀਂ ਆ। ਉਹ ਵਿਜੇ ਦਾ ਇੱਕ ਓਵਰ।
ਕੈਚ ਨਹੀਂ ਆ।
2 ਓਵਰ 29। 2 ਓਵਰ 29।
ਬਾਈ ਚੰਗਾ ਖੇਡੇ ਅੱਜ ਤਾਂ। ਜੋ 4:30 ਵਜੇ ਦੇ ਆਏ ਵੀ ਆ ਤੇ ਆ ਟਾਈਮ ਹੋ ਗਿਆ, ਮੈਨੂੰ ਲੱਗਦਾ 8:30 ਹੋ ਗਏ। ਪਹਿਲਾਂ ਖੇਲੀ ਗਏ ਵਾਲੀਬਾਲ, ਫਿਰ ਖੇਡੀ ਕ੍ਰਿਕਟ, ਕਮੀਜ਼ ਵੀ ਪਸੀਨੇ ਨਾਲ ਭਰ ਗਈ। ਹੁਣ ਜਾਂਦੇ ਆ, ਨਹਾਉਣੇ ਧੋਣੇ ਆ। ਲੋ ਜੀ, 2 ਕੁ ਮਿੰਟ ਹੁਣ ਜਿਮ ਵੀ ਕਰੇ ਚੱਲਦੇ ਆ। ਪਸੀਨੋ ਪਸੀਨੀ ਤਾਂ ਹੋਈ ਪਈ ਆ ਹੁਣ। ਜਾਨ ਬਹੁਤ ਲਾਦੀ ਹੈ। ਲੋ ਜੀ, ਇੱਧਰ ਰਾਜ ਦੀ ਗੁੱਡੀਆ। ਰਾਜ, ਕੀ ਨਾਮ ਇਹਦਾ?
ਸ਼ਿਵਾਨੀ।
ਸ਼ਿਵਾਨੀ। ਹਾਂ, ਮੱਛਰ ਤਾਂ ਟਕਿਆ ਤੈਨੂੰ? ਹਾਂ, ਨਾ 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 ਨਾ, ਰੋਣਾ ਨਹੀਂ, ਰੋਣਾ ਨਹੀਂ। ਚੱਲੇ ਘਰ ਹੁਣ?
ਹਾਂਜੀ ਭਾਜੀ।
ਇਹ ਹੈਗਾ ਰਾਜ ਸਿੰਘ।
ਸਤਿ ਸ਼੍ਰੀ ਅਕਾਲ ਜੀ।
ਲੋ ਵੀ ਆ ਹੁਣ ਸਾਡੇ ਪਿੰਡ 'ਚ ਫੁੱਟਬਾਲ ਦੇ ਮੈਚ ਸਟਾਰਟ ਹੋ ਗਏ। ਹਾਂ, ਅੱਜ ਸਟਾਰਟ ਹੋਣੇ, ਫਿਰ ਅਗਲੇ ਸ਼ਨੀਵਾਰ ਤੱਕ ਚੱਲਣੇ, ਇੱਕ ਹਫ਼ਤਾ ਚੱਲਣੇ ਪੂਰੇ। ਵਾਹਵਾ ਟੀਮਾਂ ਆਉਂਦੀਆਂ, 50-60 ਟੀਮਾਂ ਆਉਂਦੀਆਂ ਤਕਰੀਬਨ ਲਗਭਗ। ਸਾਰੇ ਲੋਕ ਆ ਕੇ ਬੈਠਣ ਲੱਗ ਗਏ ਜੀ, ਰੋਟੀ ਪਾਣੀ ਖਾਂਦੇ ਆ। ਰਾਤ ਨੂੰ 9 ਵਜੇ ਸਟਾਰਟ ਹੁੰਦੇ ਆ। 5-10 ਮਿੰਟ ਰਹਿ ਗਏ। ਸਾਰੇ ਲੋਕ ਆਉਣ ਲੱਗ ਗਏ ਦੇਖਣ ਇੱਧਰ ਸਾਰੇ। ਗੱਡੀਆਂ ਵੀ ਖੜੀਆਂ ਉਹ ਤੱਕ, ਭੀੜ ਭੜੱਕਾ ਪੂਰਾ। ਓ ਮਾਈ ਗੌਡ, ਉਹ 9:15 ਹੋ ਗਈ ਜੀ। ਹੁਣ ਘਰੇ ਆ ਕੇ ਵੜੇ ਆਪਾਂ। ਓ ਮਾਮਾ ਮੀਆ। ਲੋ ਜੀ, ਨਹਾ ਧੋ ਕੇ ਹੋ ਗਏ ਆਪਾਂ ਫਰੈਸ਼ ਤੇ ਹੁਣ ਲੱਗੇ ਘਰ ਸੇਵਾ ਤੇ। ਕੀ ਬਣਾ ਗਈ ਯਾਰ ਅੱਜ? ਟਿੱਕੀਆਂ ਪਈਆਂ, ਟਿੱਕੀਆਂ ਬਣਾਉਣਾ, ਐਕਸਪਾਇਰ ਹੋਣ ਵਾਲੀਆਂ ਮੇਰੀਆਂ। ਅੱਜ ਬਣਾਈਆਂ ਜਾਣਗੀਆਂ ਇਹ। ਇਹ ਲੈ ਕੇ ਆਂਦੇ ਸੀ ਮੈਂ ਲਿਡਲ ਚੋਂ।
ਉਹ ਆ ਜਾ ਭਾਈ। ਦੋ ਪੀਸ ਆ ਇਹ 'ਚ, ਆਪਣਾ ਖੁੱਲ੍ਹਾ ਡੁੱਲ੍ਹਾ ਸਰ ਜਾਣਾ। ਬਾਕੀ ਕੱਲ੍ਹ ਦੀ ਕੱਲ੍ਹ ਦੇਖਾਂਗੇ। ਲਓ ਜੀ, ਅੱਜ ਦਾ ਆਪਣਾ ਲੰਚ ਆ ਹੋਊਗਾ। ਬ੍ਰੈਡ ਮੈਂ ਤਾਂ ਲਿਆ, ਉੱਦਾਂ ਪਾਨੀਆਂ ਵੀ ਪਈਆਂ ਤੀਆਂ। ਇਹ ਬ੍ਰੈਡਾਂ 'ਚ ਲਾ ਕੇ ਜਿਹੜਾ ਸਵਾਦ ਲੱਗਦੀ ਟਿੱਕੀ ਇਹ ਸਪੈਸ਼ਲੀ। ਆਹ ਬ੍ਰੈਡ ਵੀ ਦੂਏ ਆ, ਸੋਇਆ ਦੇ ਬ੍ਰੈਡ ਆ ਤੇ ਨਾਲ ਹੈਗਾ ਨਿੰਬੂ ਪਾਣੀ। ਗਰਮੀ ਬਾਬਾ, ਵਿੱਚ ਥੋੜ੍ਹਾ ਜਿਹਾ ਇਹਦੇ ਪਾਇਆ ਮੈਂ ਉਹ ਗੂੰਦ ਕਤੀਰਾ ਤੇ ਦੋ ਤਿੰਨ ਨਿੰਬੂ ਨਿਚੋੜੇ ਹੋਏ ਆ। ਤੇ ਸਾਹਮਣੇ ਹੁਣ ਦੇਖਦੇ ਆ ਆਪਾਂ ਕੋਈ ਫਿਲਮ ਸ਼ਿਲਮ। ਲੋ ਜੀ, ਰੋਟੀ ਪਾਣੀ ਖਾ ਲਿਆ ਆਪਾਂ ਨੇ, ਹੋ ਗਏ ਫ੍ਰੀ। ਫਿਲਮ ਲਾਈ ਵੀ, ਫਿਲਮ ਦੇਖ ਰਹੇ ਆ। ਤੇ ਬਾਕੀ ਅੱਜ ਦਾ ਬਲੌਗ ਇੰਨਾ ਕੁ ਸੀ ਤੇ ਮਿਲਦੇ ਤੁਹਾਨੂੰ ਕੱਲ੍ਹ ਦੇ ਬਲੌਗ ਦੇ ਵਿੱਚ। ਉਦੋਂ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ। ਪਿੱਛੇ ਉਹ ਤਪੇਤੋ ਆ, ਉਹ ਇਕੱਠੀ ਕਰਕੇ ਰੱਖਤੀ ਮੈਂ, ਕਿਉਂਕਿ ਹੁਣ ਗਰਮੀ ਆ ਗਈ, ਹੁਣ ਲੋੜ ਨਹੀਂ ਹੈ ਉਹਦੀ। ਓਕੇ ਜੀ, ਬਾਏ ਬਾਏ।